ਜਨ ਭਗਤੋ ਤੁਹਾਡਾ ਬਣ ਕੇ ਆ ਗਿਆ ਵਾਰਸ, ਵਾਸਤਾ ਤੁਹਾਡੇ ਨਾਲ ਰਖਾਈਆ। ਕੋਈ ਮੱਕੇ ਲੱਭੇ, ਕੋਈ ਕਾਬੇ ਲੱਭੇ, ਕੋਈ ਦੀਨ ਲੱਭੇ, ਕੋਈ ਦੁਨੀ ਲੱਭੇ, ਕੋਈ ਮਜ਼ਹਬ ਲੱਭੇ, ਕੋਈ ਪੁਰਾਣ ਦੇ ਫੋਲੇ ਪਾਤੇ, ਕੋਈ ਮੰਦਰ ਲੱਭੇ, ਕੋਈ ਮਸੀਤ ਲੱਭੇ, ਕੋਈ ਗੁਰਦੁਆਰੇ ਦੇ ਵੇਖਣ ਅਹਾਤੇ, ਕੋਈ ਸ਼ਾਸਤਰ ਲੱਭਣ, ਕੋਈ ਪੁਰਾਣ, ਕੋਈ ਵੇਦਾਂ ਦੇ ਦੱਸਣ ਖੁਲਾਸੇ। ਗੁਰ ਅਵਤਾਰ ਪੀਰ ਪੈਗੰਬਰ ਕਹਿਣ, ਓ ਸਾਰੇ ਉਠੋ ਵੇਖੋ ਸ਼ਾਹ ਖਿਆਤੇ, ਸਭ ਦਾ ਮਾਲਕ ਇੱਕੋ ਨਜਰੀ ਆਈਆ। ਨਿਰਗੁਣ ਸਰਗੁਣ ਸਰਗੁਣ ਨਿਰਗੁਣ ਵਸਣੇ ਹਾਰਾ, ਸੱਚੀ ਧਰਮਸ਼ਾਲਾ। ਗ੍ਰਹਿ ਮੰਦਰ ਆਸਣ ਲਾਇਆ।